Rohit Singh son of Gurnam Singh ਜਿਸ ਦੀ ਕੱਲ੍ਹ ਮਿਤੀ 18/6/2024 ਨੂੰ ਨੂਰ ਵਾਲਾ ਕੰਪਲੈ ਨੂਰ ਵਾਲਾ ਰੋਡ ਨੇੜੇ ਕਾਸਾਬਾਦ ਚੌਂਕ ਅਚਾਨਕ ਉਹਦੇ ਗੇਟ ਸਿਰ ਵਿੱਚ ਲੱਗ ਗਿਆ, ਡਿੱਗਣ ਨਾਲ ਉਹਦੀ ਮੌਤ ਹੋ ਗਈ ਸੀ।
ਜੀ। ਜੀ। ਸਰ, ਗੇਟ ਘਰ ਦਾ ਸੀਗਾ, ਫੈਕਟਰੀ ਦਾ ਸੀ?
ਫੈਕਟਰੀ ਦਾ ਗੇਟ ਸੀ।
ਅੱਛਾ ਜੀ।
ਤੇ ਅਚਾਨਕ ਖੋਲ੍ਹਣ ਲੱਗੇ, ਉੱਪਰ ਡਿੱਗ ਪਿਆ ਤੇ।
ਸਰ, ਉਹ ਕਰਨ ਕੀ ਗਿਆ ਸੀ ਫੈਕਟਰੀ ਵਿੱਚ?
ਉਹ ਫੈਕਟਰੀ ਵਿੱਚ ਢੋਆ ਢਵਾਈ ਦਾ ਕੰਮ ਕਰਦਾ ਜੀ।
ਅੱਛਾ ਜੀ, ਆਟੋ ਦਾ?
ਆਟੋ ਉਸ ਦਾ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਕਿੰਨੀ ਕੁ ਉਮਰ ਸੀ ਬੰਦੇ ਦੀ?
ਇਹ 30 ਸਾਲ ਦੀ ਉਮਰ ਸੀ ਜੀ।
ਅੱਛਾ ਜੀ, ਅਨਮੈਰਿਡ ਸੀ, ਮੈਰਿਡ?
ਨਹੀਂ, ਮੈਰਿਡ ਸੀ, ਤਿੰਨ ਬੱਚੇ ਸੀ ਇਹਦੇ।
ਅੱਛਾ ਜੀ।
ਹਾਂਜੀ।
ਤੇ ਸਰ, ਇਹਦੇ 'ਚ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ 174 ਸੀਆਰਪੀਸੀ ਅਮਲ ਵਿੱਚ ਲਿਆਂਦੀ ਗਈ।
ਅੱਛਾ ਜੀ।
ਹਾਂਜੀ।
ਤੇ ਸਰ, ਇਹ ਜਿਹੜੀ ਫੈਕਟਰੀ ਹੈ, ਕਿੱਧਰ ਹੈ ਇਹ ਫੈਕਟਰੀ?
ਇਹ ਫੈਕਟਰੀ ਆਪਣਾ ਜਦੋਂ ਕਾਸਾਬਾਦ ਤੋਂ ਨੂਰ ਵਾਲਾ ਰੈਡ ਸੌਰੀ ਨੂਰ ਵਾਲਾ ਰੋਡ ਤੋਂ ਕਾਸਾਬਾਦ ਨੂੰ ਜਾਂਦੇ ਹਾਂ ਜੀ।
ਅੱਛਾ ਜੀ, ਉੱਥੇ।
ਹਾਂਜੀ।
ਤੇ ਸਰ ਅੱਛਾ, ਰੈਗੂਲਰ ਜਾਂਦਾ ਸੀ ਇਹ ਫੈਕਟਰੀ 'ਚ ਕੰਮ ਕਰਨ?
ਲੱਡੂ ਕਲੋਨੀ ਹੈ ਜੀ। ਹਾਂਜੀ, ਕੰਮ ਕਰਦਾ ਹੈ।
ਆਟੋ ਦੇ ਮਾਲ ਮੂਲ ਢੋਂਦਾ?
ਆਟੋ, ਹਾਂ, ਢੋਆ ਢਵਾਈ ਕਰਦਾ ਸੀ ਕਿਤੇ ਹੋਰ ਫੈਕਟਰੀ ਜਾਂ ਕਿਸੇ ਫੈਕਟਰੀ ਦੇ ਵਿੱਚ। ਰੋਹਿਤ ਸਿੰਘ son of Gurnam Singh ਜਿਸ ਦੀ ਕੱਲ੍ਹ ਮਿਤੀ 18/6/2024 ਨੂੰ ਨੂਰ ਵਾਲਾ ਕੰਪਲੈ ਨੂਰ ਵਾਲਾ ਰੋਡ ਨੇੜੇ ਕਾਸਾਬਾਦ ਚੌਂਕ ਅਚਾਨਕ ਉਹਦੇ ਗੇਟ ਸਿਰ ਵਿੱਚ ਲੱਗ ਗਿਆ, ਡਿੱਗਣ ਨਾਲ ਉਹਦੀ ਮੌਤ ਹੋ ਗਈ ਸੀ।
ਜੀ। ਜੀ। ਸਰ, ਗੇਟ ਘਰ ਦਾ ਸੀਗਾ, ਫੈਕਟਰੀ ਦਾ ਸੀ?
ਫੈਕਟਰੀ ਦਾ ਗੇਟ ਸੀ।
ਅੱਛਾ ਜੀ।
ਤੇ ਅਚਾਨਕ ਖੋਲ੍ਹਣ ਲੱਗੇ, ਉੱਪਰ ਡਿੱਗ ਪਿਆ ਤੇ।
ਸਰ, ਉਹ ਕਰਨ ਕੀ ਗਿਆ ਸੀ ਫੈਕਟਰੀ ਵਿੱਚ?
ਉਹ ਫੈਕਟਰੀ ਵਿੱਚ ਢੋਆ ਢਵਾਈ ਦਾ ਕੰਮ ਕਰਦਾ ਜੀ।
ਅੱਛਾ ਜੀ, ਆਟੋ ਦਾ?
ਆਟੋ ਉਸ ਦਾ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਕਿੰਨੀ ਕੁ ਉਮਰ ਸੀ ਬੰਦੇ ਦੀ?
ਇਹ 30 ਸਾਲ ਦੀ ਉਮਰ ਸੀ ਜੀ।
ਅੱਛਾ ਜੀ, ਅਨਮੈਰਿਡ ਸੀ, ਮੈਰਿਡ?
ਨਹੀਂ, ਮੈਰਿਡ ਸੀ, ਤਿੰਨ ਬੱਚੇ ਸੀ ਇਹਦੇ।
ਅੱਛਾ ਜੀ।
ਹਾਂਜੀ।
ਤੇ ਸਰ, ਇਹਦੇ 'ਚ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ 174 ਸੀਆਰਪੀਸੀ ਅਮਲ ਵਿੱਚ ਲਿਆਂਦੀ ਗਈ।
ਅੱਛਾ ਜੀ।
ਹਾਂਜੀ।
ਤੇ ਸਰ, ਇਹ ਜਿਹੜੀ ਫੈਕਟਰੀ ਹੈ, ਕਿੱਧਰ ਹੈ ਇਹ ਫੈਕਟਰੀ?
ਇਹ ਫੈਕਟਰੀ ਆਪਣਾ ਜਦੋਂ ਕਾਸਾਬਾਦ ਤੋਂ ਨੂਰ ਵਾਲਾ ਰੈਡ ਸੌਰੀ ਨੂਰ ਵਾਲਾ ਰੋਡ ਤੋਂ ਕਾਸਾਬਾਦ ਨੂੰ ਜਾਂਦੇ ਹਾਂ ਜੀ।
ਅੱਛਾ ਜੀ, ਉੱਥੇ।
ਹਾਂਜੀ।
ਤੇ ਸਰ ਅੱਛਾ, ਰੈਗੂਲਰ ਜਾਂਦਾ ਸੀ ਇਹ ਫੈਕਟਰੀ 'ਚ ਕੰਮ ਕਰਨ?
ਲੱਡੂ ਕਲੋਨੀ ਹੈ ਜੀ। ਹਾਂਜੀ, ਕੰਮ ਕਰਦਾ ਹੈ।
ਆਟੋ ਦੇ ਮਾਲ ਮੂਲ ਢੋਂਦਾ?
ਆਟੋ, ਹਾਂ, ਢੋਆ ਢਵਾਈ ਕਰਦਾ ਸੀ ਕਿਤੇ ਹੋਰ ਫੈਕਟਰੀ ਜਾਂ ਕਿਸੇ ਫੈਕਟਰੀ ਦੇ ਵਿੱਚ।